ਜੇਬ 'ਚ ਭਰ ਕੇ ਕੱਢ ਕੇ ਕੀ ਲੈ ਕੇ ਆਏ ਹੋ ਉੱਥੋਂ?
ਦੇਖੋ, ਗੱਲ ਇਹ ਆ, ਸਰਕਾਰ ਨੇ
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬ ਸਰਕਾਰ ਵੱਲੋਂ ਦੋ ਲੱਖ ਤੋਂ ਵੱਧ ਦਾ ਬਜਟ ਹੈ ਜਿਹੜਾ ਉਹ ਪੇਸ਼ ਕਰ ਦਿੱਤਾ ਗਿਆ। ਪੰਜਾਬ ਪੱਖੀ, ਸਰਬਪੱਖੀ ਜਿਹੜਾ ਬਜਟ ਹੈ ਉਹ ਕਿਹਾ ਜਾ ਰਿਹਾ। ਤਾਂ ਮੇਰੇ ਨਾਲ ਰਾਣਾ ਇੰਦਰ ਪ੍ਰਤਾਪ ਮੌਜੂਦ ਨੇ। ਭਾਜੀ, ਵੱਡੇ ਰਾਣਾ ਸਾਹਿਬ ਵੀ ਤੇ ਤੁਸੀਂ ਵੀ ਬਹੁਤ ਠਰਮੇ ਨਾਲ ਬੈਠ ਕੇ ਸੁਣਦੇ ਹੋ, ਜ਼ਿੰਦਾਬਾਦ ਮੁਰਦਾਬਾਦ 'ਚ ਜ਼ਿਆਦਾ ਯਕੀਨ ਨਹੀਂ ਰੱਖਦੇ, ਤਾਂ ਇੰਨੇ ਸਹਿਜਤਾ ਨਾਲ ਪੂਰੇ ਬਜਟ ਨੂੰ ਸੁਣਿਆ, ਤਾਂ ਜੇਬ 'ਚ ਭਰ ਕੇ ਕੱਢ ਕੇ ਕੀ ਲੈ ਕੇ ਆਏ ਹੋ ਉੱਥੋਂ?
ਦੇਖੋ ਗੱਲ ਇਹ ਆ, ਸਰਕਾਰ ਨੇ ਦੋ ਲੱਖ ਕਰੋੜ ਦਾ ਬਜਟ ਦਿੱਤਾ,
ਹੂੰ
ਦੋ ਲੱਖ ਚਾਰ ਹਜ਼ਾਰ ਕਰੋੜ, ਇੱਕ ਲੱਖ ਤਿੰਨ ਹਜ਼ਾਰ ਕਰੋੜ ਸਾਡੀ ਆਮਦਨ ਆ in terms of tax revenue and non tax revenue।
ਹੂੰ
ਆਮਦਨ ਇੱਕ ਲੱਖ ਤਿੰਨ ਹਜ਼ਾਰ, ਤੇ ਮੈਂ ਤੇ ਮੰਤਰੀ ਜੀ ਨੂੰ ਪੁੱਛਿਆ, ਐਫਐਮ ਸਾਹਿਬ ਨੂੰ, ਬਜਟ ਤੁਸੀਂ ਦੋ ਲੱਖ ਚਾਰ ਹਜ਼ਾਰ ਦਾ ਦਿੱਤਾ, ਬਾਕੀ ਦਾ ਇੱਕ ਲੱਖ ਕਰੋੜ ਕਿੱਥੋਂ ਆਊ? ਇਹ ਪੰਜਾਬ ਦੇ ਲੋਕ ਸਰਕਾਰ ਨੂੰ ਪੁੱਛਣ, ਇੱਕ ਲੱਖ ਕਰੋੜ ਕਿੱਥੋਂ ਆਊ? ਉਹ ਇੱਕ ਲੱਖ ਕਰੋੜ ਸਰਕਾਰ ਨੇ ਲੋਨ ਲੈਣਾ ਤਾਂ ਜਾ ਕੇ ਕੰਮ ਸਰਦਾ। ਇੱਕ ਲੱਖ ਤਿੰਨ ਹਜ਼ਾਰ ਕਰੋੜ ਦੀ ਆਮਦਨ ਹੈ ਤੇ ਇੱਕ ਲੱਖ ਸਤਾਈ ਹਜ਼ਾਰ ਕਰੋੜ ਦੇ ਰੈਵਨਿਊ ਦੇ ਖਰਚੇ ਆ, ਜਿਹਨੂੰ ਰੈਵਨਿਊ ਡੈਫਿਸਿਟ ਕਹੀਏ, ਉਹ ਤੇਈ ਹਜ਼ਾਰ ਕਰੋੜ ਰੁਪਈਆ।
ਰਾਣਾ ਜੀ, ਤੁਸੀਂ ਕਹਿ ਰਹੇ ਹੋ ਇੱਕ ਲੱਖ ਕਰੋੜ ਕਿੱਥੋਂ ਆਊ? ਤੁਸੀਂ ਸੀਐਮ ਸਾਹਿਬ ਬੋਲਦੇ ਸੁਣੇ ਆ, ਅੰਦਰ ਛੱਡੋ, ਹਰ ਸਪੀਚ ਤੇ ਕਹਿੰਦੇ ਨੇ ਖਜ਼ਾਨਾ ਭਰਿਆ ਹੋਇਆ। ਤੁਸੀਂ ਸਵਾਲ ਹੀ ਖੜੇ ਕਰਤੇ, ਕੁਐਸਚਨ ਮਾਰਕ ਹੀ ਲਾਤਾ।
ਦੇਖੋ, ਖਜ਼ਾਨਾ ਇਹਨਾਂ ਨੇ ਭਰਿਆ, ਕਿਵੇਂ ਭਰਿਆ? ਲੋਨ ਲੈ ਲੈ ਕੇ। ਪਿਛਲੇ ਦੋਵਾਂ ਸਾਲਾਂ 'ਚ ਤੇ ਜੋ ਅੱਜ ਦੀ ਪ੍ਰੈਡਿਕਟਡ ਹੈ ਅਗਲੇ ਸਾਲ ਦੀ, ਇੱਕ ਲੱਖ ਨੱਬੇ ਹਜ਼ਾਰ ਕਰੋੜ ਦਾ ਲੋਨ ਲੈਣਾ ਇਹਨਾਂ ਨੇ, ਲੈ ਲਿਆ ਇੱਕ ਲੱਖ ਨੱਬੇ ਹਜ਼ਾਰ ਕਰੋੜ ਦਾ। ਮੈਂ ਤਾਂ ਇੱਥੇ ਦੀ ਵੀ ਕਿਹਾ ਕਿ ਬਜਟ ਦੀ ਸਿਸਟਮ ਹੀ ਬਦਲਤਾ। ਜਿਹੜੇ ਪੁਆਇੰਟ ਹੁੰਦੇ ਆ ਨਾ ਲੋਨ ਦਾ, ਪਚਵੰਜਾ ਹਜ਼ਾਰ ਕਰੋੜ ਰੁਪਏ ਦੀ ਐਂਟਰੀ ਸਾਫ਼ ਹੀ ਕਰਤੀ, ਕਿਸੇ ਨੂੰ ਸਮਝ ਹੀ ਨਹੀਂ ਆਈ ਵੀ ਪਚਵੰਜਾ ਹਜ਼ਾਰ ਕਰੋੜ ਕਿੱਥੇ ਗਿਆ। ਉਹ ਮੈਂ ਹੀ ਇਹਨਾਂ ਨੂੰ ਦੱਸਿਆ, ਮੈਂ ਦੱਸੋ ਇੱਕ ਪਚਵੰਜਾ ਹਜ਼ਾਰ ਕਰੋੜ ਰੁਪਇਆ ਕਿੱਥੇ ਹੈ? ਚੁੱਪ। ਸੋ ਗੱਲ ਇਹ ਆ ਕਿ ਸਰਕਾਰ ਸੂਬੇ ਤੇ ਬੋਝ ਵਧਾਈ ਜਾਂਦੀ ਆ ਲੋਨ ਦਾ। ਇੱਕ ਲੱਖ ਨੱਬੇ ਹਜ਼ਾਰ ਕਰੋੜ ਲੈ ਚੁੱਕੇ ਆ, ਦੋ ਲੱਖ ਅੱਸੀ ਹਜ਼ਾਰ ਕਰੋੜ ਸੀ ਜਿੱਦਣ ਇਹ ਸਰਕਾਰ ਆਈ ਸੀ, ਤੇ ਜਿੱਦਣ ਇਹ ਜਾਣੀ ਆ, ਪੰਜਾਬ ਦਾ ਜਿਹੜਾ ਡੈਟ ਆ, ਕਰਜ਼ਾ, ਉਹ ਦੋ ਅੱਸੀ ਤੋਂ ਪੰਜ ਲੱਖ ਪੰਜਾਹ ਹਜ਼ਾਰ ਕਰੋੜ ਘੱਟੋ ਘੱਟ ਹੋਊਗਾ।
ਖੇਤੀ ਪ੍ਰਧਾਨ ਸੂਬਾ ਰਾਣਾ ਜੀ, ਮੁੱਖ ਕਿੱਤਾ ਹੀ ਖੇਤੀ ਹੈ। ਖੇਤੀ ਲਈ ਤੇਰਾਂ ਹਜ਼ਾਰ ਕਰੋੜ ਰੱਖਿਆ ਗਿਆ, ਸਫੀਸ਼ੀਐਂਟ ਹੈਗਾ?
ਤੇਰਾਂ ਹਜ਼ਾਰ ਛੱਡੋ, ਮੈਂ ਕਹਿੰਦਾ ਇੱਕ ਸੌ ਤੀਹ ਕਰੋੜ ਰੁਪਏ ਨਹੀਂ ਰੱਖਿਆ ਗਿਆ ਖੇਤੀ ਵਾਸਤੇ। ਤੇਰਾਂ ਹਜ਼ਾਰ ਕਰੋੜ ਚੋਂ ਤਰਾਨਵੇਂ ਸੌ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਆ, ਕੀ ਉਹ ਡਾਇਰੈਕਟਲੀ ਖੇਤੀਬਾੜੀ ਵਾਸਤੇ ਹੈਗਾ? ਉਹ ਤਾਂ ਸਾਡਾ ਪਿਛਲੇ ਪੰਦਰਾਂ ਸਾਲਾਂ ਤੋਂ ਚੱਲਦਾ ਆ ਰਿਹਾ। ਛੇ ਹਜ਼ਾਰ ਸੀ, ਹੁਣ ਨੌ ਹਜ਼ਾਰ ਹੈ, ਅਗਲੀ ਵਾਰ ਬਾਰਾਂ ਹਜ਼ਾਰ ਹੋ ਜਾਊਗਾ ਹੋਰ ਪੰਜਾਂ ਸਾਲਾਂ ਬਾਅਦ। ਨੌ ਤਿਰਾਨਵੇਂ ਸੌ ਤੇ ਉਹ ਕੱਢ ਦਿਓ। ਬਾਕੀ ਬੈਂਕਾਂ ਦੇ ਸਾਫਟਵੇਅਰ ਪੰਜਾਹ ਕਰੋੜ ਰੁਪਏ ਦਾ ਉਹ ਵੀ ਖੇਤੀਬਾੜੀ ਚ ਪਾਇਆ। ਚੌਵੀ ਕਰੋੜ ਰੁਪਏ ਦਾ ਐਥਨੋਲ ਪਲਾਂਟ ਦੀ ਇਕੁਇਟੀ ਪਾਈ, ਉਹ ਵੀ ਖੇਤੀ ਚ ਪਾਈ ਹੈ। ਐਥਨੋਲ ਪਲਾਂਟ ਦਾ ਖੇਤੀ ਨਾਲ ਕੀ ਲੈਣਾ ਦੇਣਾ? ਫਿਸ਼ ਸਾਢੇ ਪੰਜ ਸੌ ਪਝੱਤਰ ਕਰੋੜ ਰੁਪਈਆ ਕੱਲਾ ਇੱਕ ਜਿਹੜਾ ਮੈਂ ਮਹਿਸੂਸ ਕਰਦਾ ਖੇਤੀਬਾੜੀ ਦੀ ਕ੍ਰੌਪ ਡਿਵਰਸਿਫਿਕੇਸ਼ਨ ਲਈ ਪਾਇਆ ਗਿਆ, ਪਰ ਉਸ ਪੰਜ ਸੌ ਪਝੱਤਰ ਕਰੋੜ ਚੋਂ ਵੀ ਸਾਢੇ ਤਿੰਨ ਸੌ ਕਰੋੜ ਰੁਪਈਆ ਸਟਬਲ ਬਰਨਿੰਗ ਦੇ ਲਈ ਆ, ਤੇ ਪੰਜ ਸੌ ਪਝੱਤਰ ਤੋਂ ਸਾਢੇ ਤਿੰਨ ਸੌ ਕੱਢ ਦਿਓ, ਇੱਕ ਸੌ ਪਝੱਤਰ ਕਰੋੜ ਰੁਪਈਆ ਰਹਿ ਗਿਆ। ਇਹਦੇ ਵਿੱਚ ਵੀ ਐਗਰੀਕਲਚਰ ਵੀ ਵਿੱਚ ਹੈ, ਫਿਸ਼ਰੀਜ਼ ਵੀ ਵਿੱਚ ਹੈਗੀਆਂ ਤੇ ਡੇਅਰੀ ਵੀ ਵਿੱਚ ਹੈ। ਤੇ ਕੀ ਪੰਜਾਬ ਦੇ ਜ਼ਿਮੀਂਦਾਰ ਦੇ ਲਈ ਬਜਟ ਹੈ? ਕੋਈ ਬਜਟ ਨਹੀਂ, ਇਹ ਜ਼ਿਮੀਂਦਾਰਾਂ ਬਾਰੇ ਸੋਚਿਆ ਹੀ ਨਹੀਂ ਗਿਆ ਸਰਕਾਰ ਨੇ।
ਅੱਛਾ, ਲੋਕ ਸਭਾ ਇਲੈਕਸ਼ਨ ਆ ਰਹੀ ਹੈ, ਘਰ ਗੱਲਬਾਤ ਹੁੰਦੀ ਹੈ, ਕਹਿੰਦੇ ਰਾਣਾ ਜੀ ਹੁਣ ਲੋਕ ਸਭਾ 'ਚ ਹੱਥ ਅਜ਼ਮਾਉਣ ਲੱਗੇ ਨੇ।
ਇਹ ਰਾਣਾ ਜੀ ਦੱਸ ਸਕਦੇ ਆ,
ਤੁਸੀਂ ਸਪੁੱਤਰ ਹੋ, ਪਿਓ ਪੁੱਤ ਦੀ ਆਪਸ 'ਚ ਗੱਲਬਾਤ ਤਾਂ ਹੁੰਦੀ ਹੈ।
ਹੋਰ ਬੜੀਆਂ ਗੱਲਾਂ ਕਰਨ ਨੂੰ
ਘਰ ਘਰ ਪੋਲਿਟਿਕਸ ਦੀ ਗੱਲ ਹੁੰਦੀ ਹੈ ਕਿ ਨਹੀਂ?
ਹੋ ਜਾਂਦੀ ਆ।
ਮਦਦ ਕਰੋਗੇ ਅਗੇ ਔਰ ਆਉਨੇ ਆ ਮੈਦਾਨ 'ਚ?
ਮੈਂ ਹੈ ਹੀ ਬਾਪੂ ਕਰਕੇ, ਮਦਦ ਨਾ ਕਰਨ ਦਾ ਕੀ ਮਤਲਬ? ਜੇ ਪਿਓ ਨਾ ਹੋਵੇ ਤਾਂ ਮੈਂ ਕੀ ਚੀਜ਼ ਹੈ?
ਹਾਂ, ਅੱਛਾ, ਫਿਰ ਕੌਣ ਜੇ ਕਾਂਗਰਸ 'ਚ ਕਦ ਆ ਰਹੇ ਹੋ?
ਇਹ ਸਾਰਾ ਕੁਝ ਹੈ ਹੀ ਉਹਨਾਂ ਕਰਕੇ।
ਕੁਝ ਗੱਲਬਾਤ ਹੁੰਦੀ ਹੈ ਅੰਦਰ ਕਿ ਸ਼ਾਮਲ ਹੋ ਜਾਓਗੇ ਜਲਦੀ?
ਅਜੇ ਕੋਈ ਵਿਚਾਰ ਨਹੀਂ
ਕੁਛ ਅੰਦਰਲੀ ਗੱਲ ਕੱਢ ਕੇ ਜਾਓ, ਕੁਛ ਚਲਾਵਾਂਗੇ ਨਾ ਅਸੀਂ, ਤਾਈਓ ਚਲਾਵਾਂਗੇ ਕੁਛ।
ਹੈ। ਸਾਡਾ ਤਾਂ ਸਾਡਾ ਤਾਂ ਹੈ ਹੀ ਸਾਰਾ ਕੁਝ ਖੁੱਲਾ, ਅੰਦਰ ਹੈ ਹੀ ਕੁਝ ਨਹੀਂ, ਸਾਰਾ ਕੁਝ ਹੀ ਬਾਹਰ ਹੈ।
ਹਾਂ, ਵੈਸੇ ਸ਼ਾਮਲ ਹੋਵੋਗੇ ਕਾਂਗਰਸ?
ਜੇ ਸਮੇਂ ਆਊਗਾ, ਰਾਣਾ ਜੀ ਕਹਿਣਗੇ ਤਾਂ ਹੋ ਜਾਣਗੇ।
ਹੂੰ, ਠੀਕ ਹੈ, ਬਹੁਤ ਮਿਹਰਬਾਨੀ। ਸੋ ਰਾਣਾ ਇੰਦਰ ਪ੍ਰਤਾਪ ਕਹਿੰਦੇ ਮੈਂ ਜੋ ਕੁਛ ਵੀ ਹਾਂ ਬਾਪੂ ਕਰਕੇ ਹਾਂ, ਜਦੋਂ ਰਾਣਾ ਜੀ ਕਹਿਣਗੇ ਉਦੋਂ ਉਸੇ ਵਕਤ ਕਾਂਗਰਸ ਦਾ ਪੱਲਾ ਫੜ ਲਿਆ ਜਾਊਗਾ। ਲੋਕ ਸਭਾ ਬਾਰੇ ਕਹਿੰਦੇ ਮੇਰੇ ਤੋਂ ਵੱਧ ਉਹ ਖੁਦ ਜਾਣਦੇ ਨੇ ਤੇ ਸਰਕਾਰ ਦੇ ਬਜਟ ਨੂੰ ਟੈਕਨੀਕਲੀ ਜਿਹੜਾ ਉਹ ਉਹਨਾਂ ਨੇ ਸਰਚ ਕੀਤੀ ਹੈ ਤਾਂ ਬਹੁਤ ਜਿਹੜੇ ਖਾਮੀਆਂ ਨੇ ਇਸ ਬਜਟ ਦੇ ਵਿੱਚੋਂ ਕੱਢ ਕੇ ਗਏ ਨੇ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬ ਸਰਕਾਰ ਵੱਲੋਂ ਦੋ ਲੱਖ ਤੋਂ ਵੱਧ ਦਾ ਬਜਟ ਹੈ ਜਿਹੜਾ ਉਹ ਪੇਸ਼ ਕਰ ਦਿੱਤਾ ਗਿਆ। ਪੰਜਾਬ ਪੱਖੀ, ਸਰਬਪੱਖੀ ਜਿਹੜਾ ਬਜਟ ਹੈ ਉਹ ਕਿਹਾ ਜਾ ਰਿਹਾ। ਤਾਂ ਮੇਰੇ ਨਾਲ ਰਾਣਾ ਇੰਦਰ ਪ੍ਰਤਾਪ ਮੌਜੂਦ ਨੇ। ਭਾਜੀ, ਵੱਡੇ ਰਾਣਾ ਸਾਹਿਬ ਵੀ ਤੇ ਤੁਸੀਂ ਵੀ ਬਹੁਤ ਠਰਮੇ ਨਾਲ ਬੈਠ ਕੇ ਸੁਣਦੇ ਹੋ, ਜ਼ਿੰਦਾਬਾਦ ਮੁਰਦਾਬਾਦ 'ਚ ਜ਼ਿਆਦਾ ਯਕੀਨ ਨਹੀਂ ਰੱਖਦੇ, ਤਾਂ ਇੰਨੇ ਸਹਿਜਤਾ ਨਾਲ ਪੂਰੇ ਬਜਟ ਨੂੰ ਸੁਣਿਆ, ਤਾਂ ਜੇਬ 'ਚ ਭਰ ਕੇ ਕੱਢ ਕੇ ਕੀ ਲੈ ਕੇ ਆਏ ਹੋ ਉੱਥੋਂ?
ਦੇਖੋ, ਗੱਲ ਇਹ ਆ, ਸਰਕਾਰ ਨੇ ਦੋ ਲੱਖ ਕਰੋੜ ਦਾ ਬਜਟ ਦਿੱਤਾ।
ਹੂੰ
ਦੋ ਲੱਖ ਚਾਰ ਹਜ਼ਾਰ ਕਰੋੜ, ਇੱਕ ਲੱਖ ਤਿੰਨ ਹਜ਼ਾਰ ਕਰੋੜ ਸਾਡੀ ਆਮਦਨ ਆ in terms of tax revenue and non tax revenue। ਆਮਦਨ ਇੱਕ ਲੱਖ ਤਿੰਨ ਹਜ਼ਾਰ, ਤੇ ਮੈਂ ਤੇ ਮੰਤਰੀ ਜੀ ਨੂੰ ਪੁੱਛਿਆ, ਐਫਐਮ ਸਾਹਿਬ ਨੂੰ, ਬਜਟ ਤੁਸੀਂ ਦੋ ਲੱਖ ਚਾਰ ਹਜ਼ਾਰ ਦਾ ਦਿੱਤਾ, ਬਾਕੀ ਦਾ ਇੱਕ ਲੱਖ ਕਰੋੜ ਕਿੱਥੋਂ ਆਊ? ਇਹ ਪੰਜਾਬ ਦੇ ਲੋਕ ਸਰਕਾਰ ਨੂੰ ਪੁੱਛਣ, ਇੱਕ ਲੱਖ ਕਰੋੜ ਕਿੱਥੋਂ ਆਊ? ਉਹ ਇੱਕ ਲੱਖ ਕਰੋੜ ਸਰਕਾਰ ਨੇ ਲੋਨ ਲੈਣਾ ਤਾਂ ਜਾ ਕੇ ਕੰਮ ਸਰਦਾ। ਇੱਕ ਲੱਖ ਤਿੰਨ ਹਜ਼ਾਰ ਕਰੋੜ ਦੀ ਆਮਦਨ ਹੈ ਤੇ ਇੱਕ ਲੱਖ ਸਤਾਈ ਹਜ਼ਾਰ ਕਰੋੜ ਦੇ ਰੈਵਨਿਊ ਦੇ ਖਰਚੇ ਆ, ਜਿਹਨੂੰ ਰੈਵਨਿਊ ਡੈਫਿਸਿਟ ਕਹੀਏ, ਉਹ ਤੇਈ ਹਜ਼ਾਰ ਕਰੋੜ ਰੁਪਈਆ।
ਰਾਣਾ ਜੀ, ਤੁਸੀਂ ਕਹਿ ਰਹੇ ਹੋ ਇੱਕ ਲੱਖ ਕਰੋੜ ਕਿੱਥੋਂ ਆਊ? ਤੁਸੀਂ ਸੀਐਮ ਸਾਹਿਬ ਬੋਲਦੇ ਸੁਣੇ ਆ? ਅੰਦਰ ਛੱਡੋ, ਹਰ ਸਪੀਚ ਤੇ ਕਹਿੰਦੇ ਨੇ ਖਜ਼ਾਨਾ ਭਰਿਆ ਹੋਇਆ। ਤੁਸੀਂ ਸਵਾਲ ਹੀ ਖੜੇ ਕਰਤੇ, ਕੁਐਸਚਨ ਮਾਰਕ ਹੀ ਲਾਤਾ।
ਦੇਖੋ, ਖਜ਼ਾਨਾ ਇਹਨਾਂ ਨੇ ਭਰਿਆ, ਕਿਵੇਂ ਭਰਿਆ? ਲੋਨ ਲੈ ਲੈ ਕੇ। ਪਿਛਲੇ ਦੋਵਾਂ ਸਾਲਾਂ 'ਚ ਤੇ ਜੋ ਅੱਜ ਦੀ ਪ੍ਰੈਡਿਕਟਡ ਹੈ ਅਗਲੇ ਸਾਲ ਦੀ, ਇੱਕ ਲੱਖ ਨੱਬੇ ਹਜ਼ਾਰ ਕਰੋੜ ਦਾ ਲੋਨ ਲੈਣਾ ਇਹਨਾਂ ਨੇ, ਲੈ ਲਿਆ ਇੱਕ ਲੱਖ ਨੱਬੇ ਹਜ਼ਾਰ ਕਰੋੜ ਦਾ। ਮੈਂ ਤਾਂ ਇੱਥੇ ਦੀ ਵੀ ਕਿਹਾ ਕਿ ਬਜਟ ਦੀ ਸਿਸਟਮ ਹੀ ਬਦਲਤਾ। ਜਿਹੜੇ ਪੁਆਇੰਟ ਹੁੰਦੇ ਆ ਨਾ ਲੋਨ ਦਾ, ਪਚਵੰਜਾ ਹਜ਼ਾਰ ਕਰੋੜ ਰੁਪਏ ਦੀ ਐਂਟਰੀ ਸਾਫ਼ ਹੀ ਕਰਤੀ, ਕਿਸੇ ਨੂੰ ਸਮਝ ਹੀ ਨਹੀਂ ਆਈ ਵੀ ਪਚਵੰਜਾ ਹਜ਼ਾਰ ਕਰੋੜ ਕਿੱਥੇ ਗਿਆ। ਉਹ ਮੈਂ ਹੀ ਇਹਨਾਂ ਨੂੰ ਦੱਸਿਆ, ਮੈਂ ਦੱਸੋ ਇੱਕ ਪਚਵੰਜਾ ਹਜ਼ਾਰ ਕਰੋੜ ਰੁਪਇਆ ਕਿੱਥੇ ਹੈ? ਚੁੱਪ। ਸੋ ਗੱਲ ਇਹ ਆ ਕਿ ਸਰਕਾਰ ਸੂਬੇ ਤੇ ਬੋਝ ਵਧਾਈ ਜਾਂਦੀ ਆ ਲੋਨ ਦਾ। ਇੱਕ ਲੱਖ ਨੱਬੇ ਹਜ਼ਾਰ ਕਰੋੜ ਲੈ ਚੁੱਕੇ ਆ, ਦੋ ਲੱਖ ਅੱਸੀ ਹਜ਼ਾਰ ਕਰੋੜ ਸੀ ਜਿੱਦਣ ਇਹ ਸਰਕਾਰ ਆਈ ਸੀ, ਤੇ ਜਿੱਦਣ ਇਹ ਜਾਣੀ ਆ ਪੰਜਾਬ ਦਾ ਜਿਹੜਾ ਡੈਟ ਆ, ਕਰਜ਼ਾ, ਉਹ ਦੋ ਅੱਸੀ ਤੋਂ ਪੰਜ ਲੱਖ ਪੰਜਾਹ ਹਜ਼ਾਰ ਕਰੋੜ ਘੱਟੋ ਘੱਟ ਹੋਊਗਾ।
ਖੇਤੀ ਪ੍ਰਧਾਨ ਸੂਬਾ ਰਾਣਾ ਜੀ, ਮੁੱਖ ਕਿੱਤਾ ਹੀ ਖੇਤੀ ਹੈ। ਖੇਤੀ ਲਈ ਤੇਰਾਂ ਹਜ਼ਾਰ ਕਰੋੜ ਰੱਖਿਆ ਗਿਆ, ਸਫੀਸ਼ੀਐਂਟ ਹੈਗਾ?
ਤੇਰਾਂ ਹਜ਼ਾਰ ਛੱਡੋ, ਮੈਂ ਕਹਿੰਦਾ ਇੱਕ ਸੌ ਤੀਹ ਕਰੋੜ ਰੁਪਏ ਨਹੀਂ ਰੱਖਿਆ ਗਿਆ ਖੇਤੀ ਵਾਸਤੇ। ਤੇਰਾਂ ਹਜ਼ਾਰ ਕਰੋੜ ਚੋਂ ਤਰਾਨਵੇਂ ਸੌ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਆ। ਕੀ ਉਹ ਡਾਇਰੈਕਟਲੀ ਖੇਤੀਬਾੜੀ ਵਾਸਤੇ ਹੈਗਾ? ਉਹ ਤਾਂ ਸਾਡਾ ਪਿਛਲੇ ਪੰਦਰਾਂ ਸਾਲਾਂ ਤੋਂ ਚੱਲਦਾ ਆ ਰਿਹਾ। ਛੇ ਹਜ਼ਾਰ ਸੀ, ਹੁਣ ਨੌ ਹਜ਼ਾਰ ਹੈ, ਅਗਲੀ ਵਾਰ ਬਾਰਾਂ ਹਜ਼ਾਰ ਹੋ ਜਾਊਗਾ ਹੋਰ ਪੰਜਾਂ ਸਾਲਾਂ ਬਾਅਦ। ਨੌ ਤਰਾਨਵੇਂ ਸੌ ਤੇ ਉਹ ਕੱਢ ਦਿਓ। ਬਾਕੀ ਬੈਂਕਾਂ ਦੇ ਸਾਫਟਵੇਅਰ ਪੰਜਾਹ ਕਰੋੜ ਰੁਪਏ ਦਾ ਉਹ ਵੀ ਖੇਤੀਬਾੜੀ ਚ ਪਾਇਆ, ਚੌਵੀ ਕਰੋੜ ਰੁਪਏ ਦਾ ਐਥਨੋਲ ਪਲਾਂਟ ਦੀ ਇਕੁਇਟੀ ਪਾਈ, ਉਹ ਵੀ ਖੇਤੀ ਚ ਪਾਈ ਹੈ। ਐਥਨੋਲ ਪਲਾਂਟ ਦਾ ਖੇਤੀ ਨਾਲ ਕੀ ਲੈਣਾ ਦੇਣਾ? ਫਿਸ਼ ਸਾਢੇ ਪੰਜ ਸੌ ਪਝੱਤਰ ਕਰੋੜ ਰੁਪਈਆ ਕੱਲਾ ਇੱਕ ਜਿਹੜਾ ਮੈਂ ਮਹਿਸੂਸ ਕਰਦਾ ਖੇਤੀਬਾੜੀ ਦੀ ਕ੍ਰੌਪ ਡਿਵਰਸਿਫਿਕੇਸ਼ਨ ਲਈ ਪਾਇਆ ਗਿਆ, ਪਰ ਉਸ ਪੰਜ ਸੌ ਪਝੱਤਰ ਕਰੋੜ ਚੋਂ ਵੀ ਸਾਢੇ ਤਿੰਨ ਸੌ ਕਰੋੜ ਰੁਪਈਆ ਸਟਬਲ ਬਰਨਿੰਗ ਦੇ ਲਈ ਆ, ਤੇ ਪੰਜ ਸੌ ਪਝੱਤਰ ਤੋਂ ਸਾਢੇ ਤਿੰਨ ਸੌ ਕੱਢ ਦਿਓ, ਇੱਕ ਸੌ ਪਝੱਤਰ ਕਰੋੜ ਰੁਪਈਆ ਰਹਿ ਗਿਆ। ਇਹਦੇ ਵਿੱਚ ਵੀ ਐਗਰੀਕਲਚਰ ਵੀ ਵਿੱਚ ਹੈ, ਫਿਸ਼ਰੀਜ਼ ਵੀ ਵਿੱਚ ਹੈਗੀਆਂ ਤੇ ਡੇਅਰੀ ਵੀ ਵਿੱਚ ਹੈ। ਤੇ ਕੀ ਪੰਜਾਬ ਦੇ ਜ਼ਿਮੀਂਦਾਰ ਦੇ ਲਈ ਬਜਟ ਹੈ? ਕੋਈ ਬਜਟ ਨਹੀਂ, ਇਹ ਜ਼ਿਮੀਂਦਾਰਾਂ ਬਾਰੇ ਸੋਚਿਆ ਹੀ ਨਹੀਂ ਗਿਆ ਸਰਕਾਰ।
ਅੱਛਾ, ਲੋਕ ਸਭਾ ਇਲੈਕਸ਼ਨ ਆ ਰਹੀ ਹੈ, ਘਰ ਗੱਲਬਾਤ ਹੁੰਦੀ ਹੈ, ਕਹਿੰਦੇ ਰਾਣਾ ਜੀ ਹੁਣ ਲੋਕ ਸਭਾ 'ਚ ਹੱਥ ਅਜ਼ਮਾਉਣ ਲੱਗੇ ਨੇ।
ਇਹ ਰਾਣਾ ਜੀ ਦੱਸ ਸਕਦੇ ਆ,
ਤੁਸੀਂ ਸਪੁੱਤਰ ਹੋ, ਪਿਓ ਪੁੱਤ ਦੀ ਆਪਸ 'ਚ ਗੱਲਬਾਤ ਤਾਂ ਹੁੰਦੀ ਹੈ।
ਹੋਰ ਬੜੀਆਂ ਗੱਲਾਂ ਕਰਨ ਨੂੰ
ਘਰ ਘਰ ਪੋਲਿਟਿਕਸ ਦੀ ਗੱਲ ਹੁੰਦੀ ਹੈ ਕਿ ਨਹੀਂ?
ਹੋ ਜਾਂਦੀ ਆ।
ਮਦਦ ਕਰੋਗੇ ਅਗੇ ਔਰ ਆਉਨੇ ਆ ਮੈਦਾਨ 'ਚ?
ਮੈਂ ਹੈ ਹੀ ਬਾਪੂ ਕਰਕੇ, ਮਦਦ ਨਾ ਕਰਨ ਦਾ ਕੀ ਮਤਲਬ? ਜੇ ਪਿਓ ਨਾ ਹੋਵੇ ਤਾਂ ਮੈਂ ਕੀ ਚੀਜ਼ ਹੈ?
ਹਾਂ, ਅੱਛਾ, ਫਿਰ ਕੌਣ ਜੇ ਕਾਂਗਰਸ 'ਚ ਕਦ ਆ ਰਹੇ ਹੋ?
ਇਹ ਸਾਰਾ ਕੁਝ ਹੈ ਹੀ ਉਹਨਾਂ ਕਰਕੇ।
ਕੁਝ ਗੱਲਬਾਤ ਹੁੰਦੀ ਹੈ ਅੰਦਰ ਕਿ ਸ਼ਾਮਲ ਹੋ ਜਾਓਗੇ ਜਲਦੀ?
ਅਜੇ ਕੋਈ ਵਿਚਾਰ ਨਹੀਂ।
ਕੁਝ ਅੰਦਰਲੀ ਗੱਲ ਕੱਢ ਕੇ ਜਾਓ, ਕੁਝ ਚਲਾਵਾਂਗੇ ਨਾ ਅਸੀਂ, ਤਾਈਓ ਚਲਾਵਾਂਗੇ ਕੁਝ।
ਹੈ ਸਾਡਾ ਤਾਂ ਸਾਡਾ ਤਾਂ ਹੈ ਹੀ ਸਾਰਾ ਕੁਝ ਖੁੱਲਾ, ਅੰਦਰ ਹੈ ਹੀ ਕੁਝ ਨਹੀਂ, ਸਾਰਾ ਕੁਝ ਹੀ ਬਾਹਰ ਹੈ।
ਹਾਂ, ਵੈਸੇ ਸ਼ਾਮਲ ਹੋਵੋਗੇ ਕਾਂਗਰਸ 'ਚ?
ਜੇ ਸਮੇਂ ਆਊਗਾ, ਰਾਣਾ ਜੀ ਕਹਿਣਗੇ ਤਾਂ ਹੋ ਜਾਣਗੇ।
ਹੂੰ, ਠੀਕ ਹੈ, ਬਹੁਤ ਮਿਹਰਬਾਨੀ। ਸੋ ਰਾਣਾ ਇੰਦਰ ਪ੍ਰਤਾਪ ਕਹਿੰਦੇ ਮੈਂ ਜੋ ਕੁਝ ਵੀ ਹਾਂ ਬਾਪੂ ਕਰਕੇ ਹਾਂ, ਜਦੋਂ ਰਾਣਾ ਜੀ ਕਹਿਣਗੇ ਉਦੋਂ ਉਸੇ ਵਕਤ ਕਾਂਗਰਸ ਦਾ ਪੱਲਾ ਫੜ ਲਿਆ ਜਾਊਗਾ। ਲੋਕ ਸਭਾ ਬਾਰੇ ਕਹਿੰਦੇ ਮੇਰੇ ਤੋਂ ਵੱਧ ਉਹ ਖੁਦ ਜਾਣਦੇ ਨੇ ਤੇ ਸਰਕਾਰ ਦੇ ਬਜਟ ਨੂੰ ਟੈਕਨੀਕਲੀ ਜਿਹੜਾ ਉਹ ਉਹਨਾਂ ਨੇ ਸਰਚ ਕੀਤੀ ਹੈ ਤਾਂ ਬਹੁਤ ਜਿਹੜੇ ਖਾਮੀਆਂ ਨੇ ਇਸ ਬਜਟ ਦੇ ਵਿੱਚੋਂ ਕੱਢ ਕੇ ਗਏ ਨੇ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬ ਸਰਕਾਰ ਵੱਲੋਂ ਦੋ ਲੱਖ ਤੋਂ ਵੱਧ ਦਾ ਬਜਟ ਹੈ ਜਿਹੜਾ ਉਹ ਪੇਸ਼ ਕਰ ਦਿੱਤਾ ਗਿਆ। ਪੰਜਾਬ ਪੱਖੀ, ਸਰਬਪੱਖੀ ਜਿਹੜਾ ਬਜਟ ਹੈ ਉਹ ਕਿਹਾ ਜਾ ਰਿਹਾ। ਤਾਂ ਮੇਰੇ ਨਾਲ ਰਾਣਾ ਇੰਦਰ ਪ੍ਰਤਾਪ ਮੌਜੂਦ ਨੇ। ਭਾਜੀ, ਵੱਡੇ ਰਾਣਾ ਸਾਹਿਬ ਵੀ ਤੇ ਤੁਸੀਂ ਵੀ ਬਹੁਤ ਠਰਮੇ ਨਾਲ ਬੈਠ ਕੇ ਸੁਣਦੇ ਹੋ, ਜ਼ਿੰਦਾਬਾਦ ਮੁਰਦਾਬਾਦ 'ਚ ਜ਼ਿਆਦਾ ਯਕੀਨ ਨਹੀਂ ਰੱਖਦੇ, ਤਾਂ ਇੰਨੇ ਸਹਿਜਤਾ ਨਾਲ ਪੂਰੇ ਬਜਟ ਨੂੰ ਸੁਣਿਆ, ਤਾਂ ਜੇਬ 'ਚ ਭਰ ਕੇ ਕੱਢ ਕੇ ਕੀ ਲੈ ਕੇ ਆਏ ਹੋ ਉੱਥੋਂ?
ਦੇਖੋ, ਗੱਲ ਇਹ ਆ, ਸਰਕਾਰ ਨੇ ਦੋ ਲੱਖ ਕਰੋੜ ਦਾ ਬਜਟ ਦਿੱਤਾ,
ਹੂੰ
ਦੋ ਲੱਖ ਚਾਰ ਹਜ਼ਾਰ ਕਰੋੜ, ਇੱਕ ਲੱਖ ਤਿੰਨ ਹਜ਼ਾਰ ਕਰੋੜ ਸਾਡੀ ਆਮਦਨ ਆ in terms of tax revenue and non tax revenue.
ਹੂੰ ਹੂੰ
ਆਮਦਨ ਇੱਕ ਲੱਖ ਤਿੰਨ ਹਜ਼ਾਰ, ਤੇ ਮੈਂ ਤੇ ਮੰਤਰੀ ਜੀ ਨੂੰ ਪੁੱਛਿਆ, ਐਫਐਮ ਸਾਹਿਬ ਨੂੰ, ਬਜਟ ਤੁਸੀਂ ਦੋ ਲੱਖ ਚਾਰ ਹਜ਼ਾਰ ਦਾ ਦਿੱਤਾ, ਬਾਕੀ ਦਾ ਇੱਕ ਲੱਖ ਕਰੋੜ ਕਿੱਥੋਂ ਆਊ?
ਹੂੰ ਹੂੰ
ਇਹ ਪੰਜਾਬ ਦੇ ਲੋਕ ਸਰਕਾਰ ਨੂੰ ਪੁੱਛਣ, ਇੱਕ ਲੱਖ ਕਰੋੜ ਕਿੱਥੋਂ ਆਊ? ਉਹ ਇੱਕ ਲੱਖ ਕਰੋੜ ਸਰਕਾਰ ਨੇ ਲੋਨ ਲੈਣਾ ਤਾਂ ਜਾ ਕੇ ਕੰਮ ਸਰਦਾ।
ਇੱਕ ਲੱਖ ਤਿੰਨ ਹਜ਼ਾਰ ਕਰੋੜ ਦੀ ਆਮਦਨ ਹੈ ਤੇ ਇੱਕ ਲੱਖ ਸਤਾਈ ਹਜ਼ਾਰ ਕਰੋੜ ਦੇ ਰੈਵਨਿਊ ਦੇ ਖਰਚੇ ਆ, ਜਿਹਨੂੰ ਰੈਵਨਿਊ ਡੈਫਿਸਿਟ ਕਹੀਏ, ਉਹ ਤੇਈ ਹਜ਼ਾਰ ਕਰੋੜ ਰੁਪਈਆ।
ਰਾਣਾ ਜੀ, ਤੁਸੀਂ ਕਹਿ ਰਹੇ ਹੋ ਇੱਕ ਲੱਖ ਕਰੋੜ ਕਿੱਥੋਂ ਆਊ? ਤੁਸੀਂ ਸੀਐਮ ਸਾਹਿਬ ਬੋਲਦੇ ਸੁਣੇ ਆ, ਅੰਦਰ ਛੱਡੋ, ਹਰ ਸਪੀਚ ਤੇ ਕਹਿੰਦੇ ਨੇ ਖਜ਼ਾਨਾ ਭਰਿਆ ਹੋਇਆ। ਤੁਸੀਂ ਸਵਾਲ ਹੀ ਖੜੇ ਕਰਤੇ, ਕੁਐਸਚਨ ਮਾਰਕ ਹੀ ਲਾਤਾ।
ਦੇਖੋ, ਖਜ਼ਾਨਾ ਇਹਨਾਂ ਨੇ ਭਰਿਆ, ਕਿਵੇਂ ਭਰਿਆ? ਲੋਨ ਲੈ ਲੈ ਕੇ। ਪਿਛਲੇ ਦੋਵਾਂ ਸਾਲਾਂ 'ਚ ਤੇ ਜੋ ਅੱਜ ਦੀ ਪ੍ਰੈਡਿਕਟਡ ਹੈ ਅਗਲੇ ਸਾਲ ਦੀ, ਇੱਕ ਲੱਖ ਨੱਬੇ ਹਜ਼ਾਰ ਕਰੋੜ ਦਾ ਲੋਨ ਲੈਣਾ ਇਹਨਾਂ ਨੇ, ਲੈ ਲਿਆ ਇੱਕ ਲੱਖ ਨੱਬੇ ਹਜ਼ਾਰ ਕਰੋੜ ਦਾ। ਮੈਂ ਤਾਂ ਇੱਥੇ ਦੀ ਵੀ ਕਿਹਾ ਕਿ ਬਜਟ ਦੀ ਸਿਸਟਮ ਹੀ ਬਦਲਤਾ। ਜਿਹੜੇ ਪੁਆਇੰਟ ਹੁੰਦੇ ਆ ਨਾ ਲੋਨ ਦਾ, ਪਚਵੰਜਾ ਹਜ਼ਾਰ ਕਰੋੜ ਰੁਪਏ ਦੀ ਐਂਟਰੀ ਸਾਫ਼ ਹੀ ਕਰਤੀ, ਕਿਸੇ ਨੂੰ ਸਮਝ ਹੀ ਨਹੀਂ ਆਈ ਵੀ ਪਚਵੰਜਾ ਹਜ਼ਾਰ ਕਰੋੜ ਕਿੱਥੇ ਗਿਆ।
ਹੂੰ
ਉਹ ਮੈਂ ਹੀ ਇਹਨਾਂ ਨੂੰ ਦੱਸਿਆ, ਮੈਂ ਦੱਸੋ ਇੱਕ ਪਚਵੰਜਾ ਹਜ਼ਾਰ ਕਰੋੜ ਰੁਪਇਆ ਕਿੱਥੇ ਹੈ, ਚੁੱਪ।
ਹੂੰ
ਸੋ ਗੱਲ ਇਹ ਆ ਕਿ ਸਰਕਾਰ ਸੂਬੇ ਤੇ ਬੋਝ ਵਧਾਈ ਜਾਂਦੀ ਆ ਲੋਨ ਦਾ। ਇੱਕ ਲੱਖ ਨੱਬੇ ਹਜ਼ਾਰ ਕਰੋੜ ਲੈ ਚੁੱਕੇ ਆ, ਦੋ ਲੱਖ ਅੱਸੀ ਹਜ਼ਾਰ ਕਰੋੜ ਸੀ ਜਿੱਦਣ ਇਹ ਸਰਕਾਰ ਆਈ ਸੀ, ਤੇ ਜਿੱਦਣ ਇਹ ਜਾਣੀ ਆ ਪੰਜਾਬ ਦਾ ਜਿਹੜਾ ਡੈਟ ਆ, ਕਰਜ਼ਾ, ਉਹ ਦੋ ਅੱਸੀ ਤੋਂ ਪੰਜ ਲੱਖ ਪੰਜਾਹ ਹਜ਼ਾਰ ਕਰੋੜ ਘੱਟੋ ਘੱਟ ਹੋਊਗਾ।
ਖੇਤੀ ਪ੍ਰਧਾਨ ਸੂਬਾ ਰਾਣਾ ਜੀ, ਮੁੱਖ ਕਿੱਤਾ ਹੀ ਖੇਤੀ ਹੈ। ਖੇਤੀ ਲਈ ਤੇਰਾਂ ਹਜ਼ਾਰ ਕਰੋੜ ਰੱਖਿਆ ਗਿਆ, ਸਫੀਸ਼ੀਐਂਟ ਹੈਗਾ?
ਤੇਰਾਂ ਹਜ਼ਾਰ ਛੱਡੋ, ਮੈਂ ਕਹਿੰਦਾ ਇੱਕ ਸੌ ਤੀਹ ਕਰੋੜ ਰੁਪਏ ਨਹੀਂ ਰੱਖਿਆ ਗਿਆ ਖੇਤੀ ਵਾਸਤੇ। ਤੇਰਾਂ ਹਜ਼ਾਰ ਕਰੋੜ ਚੋਂ ਤਰਾਨਵੇਂ ਸੌ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਆ। ਕੀ ਉਹ ਡਾਇਰੈਕਟਲੀ ਖੇਤੀਬਾੜੀ ਵਾਸਤੇ ਹੈਗਾ? ਉਹ ਤਾਂ ਸਾਡਾ ਪਿਛਲੇ ਪੰਦਰਾਂ ਸਾਲਾਂ ਤੋਂ ਚੱਲਦਾ ਆ ਰਿਹਾ। ਛੇ ਹਜ਼ਾਰ ਸੀ, ਹੁਣ ਨੌ ਹਜ਼ਾਰ ਹੈ, ਅਗਲੀ ਵਾਰ ਬਾਰਾਂ ਹਜ਼ਾਰ ਹੋ ਜਾਊਗਾ ਹੋਰ ਪੰਜਾਂ ਸਾਲਾਂ ਬਾਅਦ। ਨੌ ਤਰਾਨਵੇਂ ਸੌ ਤੇ ਉਹ ਕੱਢ ਦਿਓ। ਬਾਕੀ ਬੈਂਕਾਂ ਦੇ ਸੌਫਟਵੇਅਰ ਪੰਜਾਹ ਕਰੋੜ ਰੁਪਏ ਦਾ ਉਹ ਵੀ ਖੇਤੀਬਾੜੀ ਚ ਪਾਇਆ, ਚੌਵੀ ਕਰੋੜ ਰੁਪਏ ਦਾ ਐਥਨੋਲ ਪਲਾਂਟ ਦੀ ਇਕੁਇਟੀ ਪਾਈ, ਉਹ ਵੀ ਖੇਤੀ ਚ ਪਾਈ ਹੈ। ਐਥਨੋਲ ਪਲਾਂਟ ਦਾ ਖੇਤੀ ਨਾਲ ਕੀ ਲੈਣਾ ਦੇਣਾ? ਫਿਸ਼ ਸਾਢੇ ਪੰਜ ਸੌ ਪਝੱਤਰ ਕਰੋੜ ਰੁਪਈਆ ਕੱਲਾ ਇੱਕ ਜਿਹੜਾ ਮੈਂ ਮਹਿਸੂਸ ਕਰਦਾ ਖੇਤੀਬਾੜੀ ਦੀ ਕ੍ਰੌਪ ਡਿਵਰਸਿਫਿਕੇਸ਼ਨ ਲਈ ਪਾਇਆ ਗਿਆ, ਪਰ ਉਸ ਪੰਜ ਸੌ ਪਝੱਤਰ ਕਰੋੜ ਚੋਂ ਵੀ ਸਾਢੇ ਤਿੰਨ ਸੌ ਕਰੋੜ ਰੁਪਈਆ ਸਟਬਲ ਬਰਨਿੰਗ ਦੇ ਲਈ ਆ, ਤੇ ਪੰਜ ਸੌ ਪਝੱਤਰ ਤੋਂ ਸਾਢੇ ਤਿੰਨ ਸੌ ਕੱਢ ਦਿਓ, ਇੱਕ ਸੌ ਪਝੱਤਰ ਕਰੋੜ ਰੁਪਈਆ ਰਹਿ ਗਿਆ। ਇਹਦੇ ਵਿੱਚ ਵੀ ਐਗਰੀਕਲਚਰ ਵੀ ਵਿੱਚ ਹੈ, ਫਿਸ਼ਰੀਜ਼ ਵੀ ਵਿੱਚ ਹੈਗੀਆਂ ਤੇ ਡੇਅਰੀ ਵੀ ਵਿੱਚ ਹੈ। ਤੇ ਕੀ ਪੰਜਾਬ ਦੇ ਜ਼ਿਮੀਂਦਾਰ ਦੇ ਲਈ ਬਜਟ ਹੈ? ਕੋਈ ਬਜਟ ਨਹੀਂ, ਇਹ ਜ਼ਿਮੀਂਦਾਰਾਂ ਬਾਰੇ ਸੋਚਿਆ ਹੀ ਨਹੀਂ ਗਿਆ ਸਰਕਾਰ ਨੇ।
ਅੱਛਾ, ਲੋਕ ਸਭਾ ਇਲੈਕਸ਼ਨ ਆ ਰਹੀ ਹੈ, ਘਰ ਗੱਲਬਾਤ ਹੁੰਦੀ ਹੈ, ਕਹਿੰਦੇ ਰਾਣਾ ਜੀ ਹੁਣ ਲੋਕ ਸਭਾ 'ਚ ਹੱਥ ਅਜ਼ਮਾਉਣ ਲੱਗੇ ਨੇ।
ਇਹ ਰਾਣਾ ਜੀ ਦੱਸ ਸਕਦੇ ਆ,
ਤੁਸੀਂ ਸਪੁੱਤਰ ਹੋ, ਪਿਓ ਪੁੱਤ ਦੀ ਆਪਸ 'ਚ ਗੱਲਬਾਤ ਤਾਂ ਹੁੰਦੀ ਹੈ।
ਹੋਰ ਬੜੀਆਂ ਗੱਲਾਂ ਕਰਨ ਨੂੰ
ਘਰ ਘਰ ਪੋਲਿਟਿਕਸ ਦੀ ਗੱਲ ਹੁੰਦੀ ਹੈ ਕਿ ਨਹੀਂ?
ਹੋ ਜਾਂਦੀ ਆ।
ਮਦਦ ਕਰੋਗੇ ਅਗੇ ਔਰ ਆਉਨੇ ਆ ਮੈਦਾਨ 'ਚ?
ਮੈਂ ਹੈ ਹੀ ਬਾਪੂ ਕਰਕੇ, ਮਦਦ ਨਾ ਕਰਨ ਦਾ ਕੀ ਮਤਲਬ? ਜੇ ਪਿਓ ਨਾ ਹੋਵੇ ਤਾਂ ਮੈਂ ਕੀ ਚੀਜ਼ ਹੈ?
ਹਾਂ, ਅੱਛਾ, ਫਿਰ ਕੌਣ ਜੇ ਕਾਂਗਰਸ ਚ ਕਦ ਆ ਰਹੇ ਹੋ?
ਇਹ ਸਾਰਾ ਕੁਝ ਹੈ ਹੀ ਉਹਨਾਂ ਕਰਕੇ।
ਕੁਝ ਗੱਲਬਾਤ ਹੁੰਦੀ ਹੈ ਅੰਦਰ ਕਿ ਸ਼ਾਮਲ ਹੋ ਜਾਓਗੇ ਜਲਦੀ?
ਅਜੇ ਕੋਈ ਵਿਚਾਰ ਨਹੀਂ।
ਕੁਝ ਅੰਦਰਲੀ ਗੱਲ ਕੱਢ ਕੇ ਜਾਓ, ਕੁਝ ਚਲਾਵਾਂਗੇ ਨਾ ਅਸੀਂ, ਤਾਈਓ ਚਲਾਵਾਂਗੇ ਕੁਝ।
ਸਾਡਾ ਤਾਂ ਸਾਡਾ ਤਾਂ ਹੈ ਹੀ ਸਾਰਾ ਕੁਝ ਖੁੱਲਾ, ਅੰਦਰ ਹੈ ਹੀ ਕੁਝ ਨਹੀਂ, ਸਾਰਾ ਕੁਝ ਹੀ ਬਾਹਰ ਹੈ।
ਹਾਂ, ਵੈਸੇ ਸ਼ਾਮਲ ਹੋਵੋਗੇ ਕਾਂਗਰਸ?
ਜੇ ਸਮੇਂ ਆਊਗਾ, ਰਾਣਾ ਜੀ ਕਹਿਣਗੇ ਤਾਂ ਹੋ ਜਾਣਗੇ।
ਹੂੰ, ਠੀਕ ਹੈ, ਬਹੁਤ ਮਿਹਰਬਾਨੀ। ਸੋ ਰਾਣਾ ਇੰਦਰ ਪ੍ਰਤਾਪ ਕਹਿੰਦੇ ਮੈਂ ਜੋ ਕੁਝ ਵੀ ਹਾਂ ਬਾਪੂ ਕਰਕੇ ਹਾਂ, ਜਦੋਂ ਰਾਣਾ ਜੀ ਕਹਿਣਗੇ ਉਦੋਂ ਉਸੇ ਵਕਤ ਕਾਂਗਰਸ ਦਾ ਪੱਲਾ ਫੜ ਲਿਆ ਜਾਊਗਾ। ਲੋਕ ਸਭਾ ਬਾਰੇ ਕਹਿੰਦੇ ਮੇਰੇ ਤੋਂ ਵੱਧ ਉਹ ਖੁਦ ਜਾਣਦੇ ਨੇ ਤੇ ਸਰਕਾਰ ਦੇ ਬਜਟ ਨੂੰ ਟੈਕਨੀਕਲੀ ਜਿਹੜਾ ਉਹ ਉਹਨਾਂ ਨੇ ਸਰਚ ਕੀਤੀ ਹੈ ਤਾਂ ਬਹੁਤ ਜਿਹੜੇ ਖਾਮੀਆਂ ਨੇ ਇਸ ਬਜਟ ਦੇ ਵਿੱਚੋਂ ਕੱਢ ਕੇ ਗਏ ਨੇ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬ ਸਰਕਾਰ ਵੱਲੋਂ ਦੋ ਲੱਖ ਤੋਂ ਵੱਧ ਦਾ ਬਜਟ ਹੈ ਜਿਹੜਾ ਉਹ ਪੇਸ਼ ਕਰ ਦਿੱਤਾ ਗਿਆ। ਪੰਜਾਬ ਪੱਖੀ, ਸਰਬਪੱਖੀ ਜਿਹੜਾ ਬਜਟ ਹੈ ਉਹ ਕਿਹਾ ਜਾ ਰਿਹਾ। ਤਾਂ ਮੇਰੇ ਨਾਲ ਰਾਣਾ ਇੰਦਰ ਪ੍ਰਤਾਪ ਮੌਜੂਦ ਨੇ। ਭਾਜੀ, ਵੱਡੇ ਰਾਣਾ ਸਾਹਿਬ ਵੀ ਤੇ ਤੁਸੀਂ ਵੀ ਬਹੁਤ ਠਰਮੇ ਨਾਲ ਬੈਠ ਕੇ ਸੁਣਦੇ ਹੋ, ਜ਼ਿੰਦਾਬਾਦ ਮੁਰਦਾਬਾਦ 'ਚ ਜ਼ਿਆਦਾ ਯਕੀਨ ਨਹੀਂ ਰੱਖਦੇ, ਤਾਂ ਇੰਨੇ ਸਹਿਜਤਾ ਨਾਲ ਪੂਰੇ ਬਜਟ ਨੂੰ ਸੁਣਿਆ, ਤਾਂ ਜੇਬ 'ਚ ਭਰ ਕੇ ਕੱਢ ਕੇ ਕੀ ਲੈ ਕੇ ਆਏ ਹੋ ਉੱਥੋਂ?
ਦੇਖੋ, ਗੱਲ ਇਹ ਆ, ਸਰਕਾਰ ਨੇ ਦੋ ਲੱਖ ਕਰੋੜ ਦਾ ਬਜਟ ਦਿੱਤਾ,
ਹੂੰ
ਦੋ ਲੱਖ ਚਾਰ ਹਜ਼ਾਰ ਕਰੋੜ, ਇੱਕ ਲੱਖ ਤਿੰਨ ਹਜ਼ਾਰ ਕਰੋੜ ਸਾਡੀ ਆਮਦਨ ਆ in terms of tax revenue and non tax revenue.
ਹੂੰ ਹੂੰ
ਆਮਦਨ ਇੱਕ ਲੱਖ ਤਿੰਨ ਹਜ਼ਾਰ, ਤੇ ਮੈਂ ਤੇ ਮੰਤਰੀ ਜੀ ਨੂੰ ਪੁੱਛਿਆ, ਐਫਐਮ ਸਾਹਿਬ ਨੂੰ, ਬਜਟ ਤੁਸੀਂ ਦੋ ਲੱਖ ਚਾਰ ਹਜ਼ਾਰ ਦਾ ਦਿੱਤਾ, ਬਾਕੀ ਦਾ ਇੱਕ ਲੱਖ ਕਰੋੜ ਕਿੱਥੋਂ ਆਊ?
ਹੂੰ
ਇਹ ਪੰਜਾਬ ਦੇ ਲੋਕ ਸਰਕਾਰ ਨੂੰ ਪੁੱਛਣ, ਇੱਕ ਲੱਖ ਕਰੋੜ ਕਿੱਥੋਂ ਆਊ? ਉਹ ਇੱਕ ਲੱਖ ਕਰੋੜ ਸਰਕਾਰ ਨੇ ਲੋਨ ਲੈਣਾ ਤਾਂ ਜਾ ਕੇ ਕੰਮ ਸਰਦਾ। ਇੱਕ ਲੱਖ ਤਿੰਨ ਹਜ਼ਾਰ ਕਰੋੜ ਦੀ ਆਮਦਨ ਹੈ ਤੇ ਇੱਕ ਲੱਖ ਸਤਾਈ ਹਜ਼ਾਰ ਕਰੋੜ ਦੇ ਰੈਵਨਿਊ ਦੇ ਖਰਚੇ ਆ, ਜਿਹਨੂੰ ਰੈਵਨਿਊ ਡੈਫਿਸਿਟ ਕਹੀਏ, ਉਹ ਤੇਈ ਹਜ਼ਾਰ ਕਰੋੜ ਰੁਪਈਆ।
ਰਾਣਾ ਜੀ, ਤੁਸੀਂ ਕਹਿ ਰਹੇ ਹੋ ਇੱਕ ਲੱਖ ਕਰੋੜ ਕਿੱਥੋਂ ਆਊ? ਤੁਸੀਂ ਸੀਐਮ ਸਾਹਿਬ ਬੋਲਦੇ ਸੁਣੇ ਆ? ਅੰਦਰ ਛੱਡੋ, ਹਰ ਸਪੀਚ ਤੇ ਕਹਿੰਦੇ ਨੇ ਖਜ਼ਾਨਾ ਭਰਿਆ ਹੋਇਆ, ਤੁਸੀਂ ਸਵਾਲ ਹੀ ਖੜੇ ਕਰਤੇ, ਕੁਐਸਚਨ ਮਾਰਕ ਹੀ ਲਾਤਾ।
ਦੇਖੋ, ਖਜ਼ਾਨਾ ਇਹਨਾਂ ਨੇ ਭਰਿਆ, ਕਿਵੇਂ ਭਰਿਆ? ਲੋਨ ਲੈ ਲੈ ਕੇ। ਪਿਛਲੇ ਦੋਵਾਂ ਸਾਲਾਂ 'ਚ ਤੇ ਜੋ ਅੱਜ ਦੀ ਪ੍ਰੈਡਿਕਟਡ ਹੈ ਅਗਲੇ ਸਾਲ ਦੀ, ਇੱਕ ਲੱਖ ਨੱਬੇ ਹਜ਼ਾਰ ਕਰੋੜ ਦਾ ਲੋਨ ਲੈਣਾ ਇਹਨਾਂ ਨੇ, ਲੈ ਲਿਆ ਇੱਕ ਲੱਖ ਨੱਬੇ ਹਜ਼ਾਰ ਕਰੋੜ ਦਾ। ਮੈਂ ਤਾਂ ਇੱਥੇ ਦੀ ਵੀ ਕਿਹਾ ਕਿ ਬਜਟ ਦੀ ਸਿਸਟਮ ਹੀ ਬਦਲਤਾ।
ਹੂੰ
ਜਿਹੜੇ ਪੁਆਇੰਟ ਹੁੰਦੇ ਆ ਨਾ ਲੋਨ ਦਾ, ਪਚਵੰਜਾ ਹਜ਼ਾਰ ਕਰੋੜ ਰੁਪਏ ਦੀ ਐਂਟਰੀ ਸਾਫ਼ ਹੀ ਕਰਤੀ, ਕਿਸੇ ਨੂੰ ਸਮਝ ਹੀ ਨਹੀਂ ਆਈ ਵੀ ਪਚਵੰਜਾ ਹਜ਼ਾਰ ਕਰੋੜ ਕਿੱਥੇ ਗਿਆ।
ਹੂੰ
ਉਹ ਮੈਂ ਹੀ ਇਹਨਾਂ ਨੂੰ ਦੱਸਿਆ, ਮੈਂ ਦੱਸੋ ਇੱਕ ਪਚਵੰਜਾ ਹਜ਼ਾਰ ਕਰੋੜ ਰੁਪਇਆ ਕਿੱਥੇ ਹੈ? ਚੁੱਪ।
ਹੂੰ
ਸੋ ਗੱਲ ਇਹ ਆ ਕਿ ਸਰਕਾਰ ਸੂਬੇ ਤੇ ਬੋਝ ਵਧਾਈ ਜਾਂਦੀ ਆ ਲੋਨ ਦਾ। ਇੱਕ ਲੱਖ ਨੱਬੇ ਹਜ਼ਾਰ ਕਰੋੜ ਲੈ ਚੁੱਕੇ ਆ। ਦੋ ਲੱਖ ਅੱਸੀ ਹਜ਼ਾਰ ਕਰੋੜ ਸੀ ਜਿੱਦਣ ਇਹ ਸਰਕਾਰ ਆਈ ਸੀ, ਤੇ ਜਿੱਦਣ ਇਹ ਜਾਣੀ ਆ, ਪੰਜਾਬ ਦਾ ਜਿਹੜਾ ਡੈਟ ਆ, ਕਰਜ਼ਾ, ਉਹ ਦੋ ਅੱਸੀ ਤੋਂ ਪੰਜ ਲੱਖ ਪੰਜਾਹ ਹਜ਼ਾਰ ਕਰੋੜ ਘੱਟੋ ਘੱਟ ਹੋਊਗਾ।
ਖੇਤੀ ਪ੍ਰਧਾਨ ਸੂਬਾ ਰਾਣਾ ਜੀ, ਮੁੱਖ ਕਿੱਤਾ ਹੀ ਖੇਤੀ ਹੈ। ਖੇਤੀ ਲਈ ਤੇਰਾਂ ਹਜ਼ਾਰ ਕਰੋੜ ਰੱਖਿਆ ਗਿਆ, ਸਫੀਸ਼ੀਐਂਟ ਹੈਗਾ?
ਤੇਰਾਂ ਹਜ਼ਾਰ ਛੱਡੋ, ਮੈਂ ਕਹਿੰਦਾ ਇੱਕ ਸੌ ਤੀਹ ਕਰੋੜ ਰੁਪਏ ਨਹੀਂ ਰੱਖਿਆ ਗਿਆ ਖੇਤੀ ਵਾਸਤੇ। ਤੇਰਾਂ ਹਜ਼ਾਰ ਕਰੋੜ ਚੋਂ ਤਰਾਨਵੇਂ ਸੌ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਆ। ਕੀ ਉਹ ਡਾਇਰੈਕਟਲੀ ਖੇਤੀਬਾੜੀ ਵਾਸਤੇ ਹੈਗਾ? ਉਹ ਤਾਂ ਸਾਡਾ ਪਿਛਲੇ ਪੰਦਰਾਂ ਸਾਲਾਂ ਤੋਂ ਚੱਲਦਾ ਆ ਰਿਹਾ। ਛੇ ਹਜ਼ਾਰ ਸੀ, ਹੁਣ ਨੌ ਹਜ਼ਾਰ ਹੈ, ਅਗਲੀ ਵਾਰ ਬਾਰਾਂ ਹਜ਼ਾਰ ਹੋ ਜਾਊਗਾ ਹੋਰ ਪੰਜਾਂ ਸਾਲਾਂ ਬਾਅਦ। ਨੌ ਤਰਾਨਵੇਂ ਸੌ ਤੇ ਉਹ ਕੱਢ ਦਿਓ। ਬਾਕੀ ਬੈਂਕਾਂ ਦੇ ਸੌਫਟਵੇਅਰ ਪੰਜਾਹ ਕਰੋੜ ਰੁਪਏ ਦਾ ਉਹ ਵੀ ਖੇਤੀਬਾੜੀ ਚ ਪਾਇਆ। ਚੌਵੀ ਕਰੋੜ ਰੁਪਏ ਦਾ ਐਥਨੋਲ ਪਲਾਂਟ ਦੀ ਇਕੁਇਟੀ ਪਾਈ, ਉਹ ਵੀ ਖੇਤੀ ਚ ਪਾਈ ਹੈ। ਐਥਨੋਲ ਪਲਾਂਟ ਦਾ ਖੇਤੀ ਨਾਲ ਕੀ ਲੈਣਾ ਦੇਣਾ? ਫਿਸ਼ ਸਾਢੇ ਪੰਜ ਸੌ ਪਝੱਤਰ ਕਰੋੜ ਰੁਪਈਆ ਕੱਲਾ ਇੱਕ ਜਿਹੜਾ ਮੈਂ ਮਹਿਸੂਸ ਕਰਦਾ ਖੇਤੀਬਾੜੀ ਦੀ ਕ੍ਰੌਪ ਡਿਵਰਸਿਫਿਕੇਸ਼ਨ ਲਈ ਪਾਇਆ ਗਿਆ, ਪਰ ਉਸ ਪੰਜ ਸੌ ਪਝੱਤਰ ਕਰੋੜ ਚੋਂ ਵੀ ਸਾਢੇ ਤਿੰਨ ਸੌ ਕਰੋੜ ਰੁਪਈਆ ਸਟਬਲ ਬਰਨਿੰਗ ਦੇ ਲਈ ਆ, ਤੇ ਪੰਜ ਸੌ ਪਝੱਤਰ ਤੋਂ ਸਾਢੇ ਤਿੰਨ ਸੌ ਕੱਢ ਦਿਓ, ਇੱਕ ਸੌ ਪਝੱਤਰ ਕਰੋੜ ਰੁਪਈਆ ਰਹਿ ਗਿਆ। ਇਹਦੇ ਵਿੱਚ ਵੀ ਐਗਰੀਕਲਚਰ ਵੀ ਵਿੱਚ ਹੈ, ਫਿਸ਼ਰੀਜ਼ ਵੀ ਵਿੱਚ ਹੈਗੀਆਂ ਤੇ ਡੇਅਰੀ ਵੀ ਵਿੱਚ ਹੈ। ਤੇ ਕੀ ਪੰਜਾਬ ਦੇ ਜ਼ਿਮੀਂਦਾਰ ਦੇ ਲਈ ਬਜਟ ਹੈ? ਕੋਈ ਬਜਟ ਨਹੀਂ, ਇਹ ਜ਼ਿਮੀਂਦਾਰਾਂ ਬਾਰੇ ਸੋਚਿਆ ਹੀ ਨਹੀਂ ਗਿਆ ਸਰਕਾਰ।
ਅੱਛਾ, ਲੋਕ ਸਭਾ ਇਲੈਕਸ਼ਨ ਆ ਰਹੀ ਹੈ, ਘਰ ਗੱਲਬਾਤ ਹੁੰਦੀ ਹੈ, ਕਹਿੰਦੇ ਰਾਣਾ ਜੀ ਹੁਣ ਲੋਕ ਸਭਾ 'ਚ ਹੱਥ ਅਜ਼ਮਾਉਣ ਲੱਗੇ ਨੇ।
ਇਹ ਰਾਣਾ ਜੀ ਦੱਸ ਸਕਦੇ ਆ।
ਤੁਸੀਂ ਸਪੁੱਤਰ ਹੋ, ਪਿਓ ਪੁੱਤ ਦੀ ਆਪਸ 'ਚ ਗੱਲਬਾਤ ਤਾਂ ਹੁੰਦੀ ਹੈ।
ਹੋਰ ਬੜੀਆਂ ਗੱਲਾਂ ਕਰਨ ਨੂੰ
ਘਰ ਘਰ ਪੋਲਿਟਿਕਸ ਦੀ ਗੱਲ ਹੁੰਦੀ ਹੈ ਕਿ ਨਹੀਂ?
ਹੋ ਜਾਂਦੀ ਆ।
ਮਦਦ ਕਰੋਗੇ ਅਗੇ ਔਰ ਆਉਨੇ ਆ ਮੈਦਾਨ 'ਚ?
ਮੈਂ ਹੈ ਹੀ ਬਾਪੂ ਕਰਕੇ, ਮਦਦ ਨਾ ਕਰਨ ਦਾ ਕੀ ਮਤਲਬ? ਜੇ ਪਿਓ ਨਾ ਹੋਵੇ ਤਾਂ ਮੈਂ ਕੀ ਚੀਜ਼ ਹੈ?
ਹਾਂ, ਅੱਛਾ, ਫਿਰ ਕੌਣ ਜੇ ਕਾਂਗਰਸ 'ਚ ਕਦ ਆ ਰਹੇ ਹੋ?
ਇਹ ਸਾਰਾ ਕੁਝ ਹੈ ਹੀ ਉਹਨਾਂ ਕਰਕੇ।
ਕੁਝ ਗੱਲਬਾਤ ਹੁੰਦੀ ਹੈ ਅੰਦਰ ਕਿ ਸ਼ਾਮਲ ਹੋ ਜਾਓਗੇ ਜਲਦੀ?
ਅਜੇ ਕੋਈ ਵਿਚਾਰ ਨਹੀਂ।
ਕੁਝ ਅੰਦਰਲੀ ਗੱਲ ਕੱਢ ਕੇ ਜਾਓ, ਕੁਝ ਚਲਾਵਾਂਗੇ ਨਾ ਅਸੀਂ, ਤਾਈਓ ਚਲਾਵਾਂਗੇ ਕੁਝ।
ਸਾਡਾ ਤਾਂ ਸਾਡਾ ਤਾਂ ਹੈ ਹੀ ਸਾਰਾ ਕੁਝ ਖੁੱਲਾ, ਅੰਦਰ ਹੈ ਹੀ ਕੁਝ ਨਹੀਂ, ਸਾਰਾ ਕੁਝ ਹੀ ਬਾਹਰ ਹੈ।
ਹਾਂ, ਵੈਸੇ ਸ਼ਾਮਲ ਹੋਵੋਗੇ ਕਾਂਗਰਸ 'ਚ?
ਜੇ ਸਮੇਂ ਆਊਗਾ ਰਾਣਾ ਜੀ।
ਹੂੰ।